ਤਾਂ ਚੱਪਲੀ ਨਹੀਂ ਆਉਂਦਾ।
ਬੰਦਾ ਆ ਗਿਆ, ਬੰਦਾ ਆ ਗਿਆ, ਬੰਦਾ ਆ ਗਿਆ।
ਉਹ ਕੰਜਰ ਦੇ ਮੋਬਾਈਲਾਂ 'ਚ ਬੜੇ ਬੈਠੇ ਆ। ਓਏ ਆ ਕੰਮ ਧੰਦਾ ਕਰ ਲੋ ਕੋਈ। ਓਏ ਆਹ ਭਾਂਡੇ ਠੀਕਰ ਚੱਕ ਲੋ, ਤੁਫਾਨ ਆਉਣ ਵਾਲਾ। ਜਦੋਂ ਤੁਫਾਨ ਆ ਗਿਆ ਉਦੋਂ ਚੱਕੂਗੇ।
ਉਹ ਪਾਪਾ ਤੂੰ ਬਚ ਕੇ ਰਹਿ ਯਾਰ, ਕਿਤੇ ਤੂੰ ਨਾ ਰਗੜਿਆ ਜੀ ਤੂਫਾਨ 'ਚ ਕਿਤੇ।
ਕਦੋਂ ਕਿਤੇ ਨੀ ਤੁਫਾਨ ਤਫੂਨ ਆਉਂਦਾ, ਉਹੀ ਮਰੀ ਜਾਂਦਾ ਤੂੰ, ਚੱਕ ਲਾਂਗੇ ਫੇਰ, ਕੋਈ ਨਹੀਂ।
ਉਹ ਤੂੰ ਬਚ ਕੇ ਰਹਿ ਪਾਪਾ,
ਚੱਲ ਠੀਕ ਆ ਫਿਰ, ਆਈ ਗੱਲ ਆ ਤਾਂ ਫਿਰ ਆਉਣ ਵਾਲਾ ਹੀ ਆ ਤੁਫਾਨ।
ਅਸੀਂ ਨਹੀਂ ਡਰਦੇ ਤੁਫਾਨ ਤੋਂ।
ਛੱਡ ਦਿਓ ਓਏ ਕੰਜਰ ਦੇ ਅੜੀ। ਓਏ ਮੰਨ ਲਓ ਓਏ, ਚੱਕ ਲੋ ਭਾਂਡੇ ਠੀਕਰ। ਕਿਉਂ ਐਵੇਂ ਮੈਨੂੰ ਵੀ ਮਰਵਾਉਣੇ ਆ ਤੁਫਾਨ ਤੋਂ, ਫਿਰ ਪਛਤਾਉਂਗੇ। ਮੰਨ ਲਓ।
ਬੰਦੇ ਕਿੱਥੇ ਘਰ ਬੰਦੇ ਹੀ ਨਹੀਂ ਯਾਰ।
ਕਿਤੇ ਨੀ ਕੁਛ ਆਉਂਦਾ ਯਾਰ, ਤੂੰ ਤਾਂ ਉਹੀ ਮਰੀ ਜਾਂਦਾ। ਤੁਫਾਨ ਤਫੂਨ ਕਿਤੇ ਨੀ ਕੁਛ ਆਉਂਦਾਗਾ, ਆਪੇ ਹੀ ਚੱਕ ਲਾਂਗੇ ਸੀ।
ਚੰਗਾ, ਇਸੇ ਗੱਲ 'ਚ ਹੀ ਰਿਓ। ਲੈ ਫਿਰ ਜੇ ਤੁਫਾਨ ਤੋਂ ਤੁਸੀਂ ਨੀ ਡਰਦੇ, ਡਰਦਾ ਮੈਂ ਵੀ ਨਹੀਂ ਫਿਰ।
ਬੰਦੇ ਆ ਗਏ ਬਾਹਰ।
ਮੈਨੂੰ ਵੀ ਦਿਖਾਓ ਕਿਹੜੀ ਗੇਮ ਖੇਡਦੇ ਆ।
ਲੈ ਤੂੰ ਦੇਖ ਲੈ ਪਾਪਾ, ਲੈ ਲੈ ਦੇਖ ਲੈ, ਦੇਖ ਲੈ, ਤੂੰ ਦੇਖ ਲੈ।
ਚੱਲ ਫਿਰ ਵੇਖੀ ਜਾਊਗੀ ਕੀ ਬਣਦਾ।
ਬੰਦੇ ਦੇਖ ਇੱਧਰ ਤਿੰਨ ਚਾਰ ਆ।
ਹਾਂ ਓਏ,
ਬੰਦੇ ਕਿਤੇ ਮਰਵਾ ਨਾ ਦੀ ਭਰਾਵਾ।
ਚੱਲ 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 ਚੱਲ।
ਓਏ ਖੇਡ ਲਾ ਚੱਜ ਨਾਲ।
ਆ ਗਿਆ ਬੰਦਾ, ਆ ਗਿਆ ਬੰਦਾ, ਮਾਰ ਮਾਰ ਮਾਰ।
ਉਹ ਕੰਜਰ ਤੋਂ ਤੁਫਾਨ ਤਾਂ ਉੱਤੀ ਆ ਗਿਆ ਚੜ ਕੇ।
ਓਏ ਅੱਜ ਨਹੀਂ, ਅੱਜ ਸੰਭਾਵਨੇ ਹੈ ਨਹੀਂ, ਅੱਜ ਨਹੀਂ ਆਉਂਦਾ।
ਉਹ ਅੱਜ ਨਹੀਂ ਤੁਫਾਨ ਆਉਂਦਾ ਗਾ, ਕੱਲ ਦੀ ਸੁਭਾਵਨਾ ਆ ਗਈ ਤੁਫਾਨ ਦੀ।
ਕੰਜਰ ਦੇ ਮਰਵਾਉਂਗੇ। ਕੰਜਰ ਤੋਂ ਬਾਰ ਬੰਨੀ ਝੱਕ, ਤੁਫਾਨ ਤਾਂ ਚੱਪਲੀ ਨਾਲ ਹੀ ਆਉਂਦਾ। ਬਣ ਜਾਓਗੇ। ਮੈਂ ਤਾਂ ਜੀ ਇਹਨਾਂ ਨੂੰ ਕਦੋਂ ਦਾ ਕਹੀ ਜਾਂਦਾ ਵੀ ਚੱਕ ਲੋ ਭਾਂਡੇ, ਮੇਰੀ ਤਾਂ ਮੰਨੀ ਨਹੀਂ ਕਦੋਂ ਦੀ ਇਹਨਾਂ ਨੇ।
ਮੈਨੂੰ ਪਤਾ ਸੀ ਵੀ ਖਿੰਡਣ ਖਲਿਆਰੀ ਬੈਠਾ ਹੋਊਗਾ।